ਅੰਮ੍ਰਿਤਸਰ ਵਿਸਾਖੀ ਦੇ ਤਿਉਹਾਰ ਅਤੇ ਖਾਲਸਾ ਪੰਥ ਸਾਜਨਾ ਦਿਵਸ ਮਨਾਉਣ ਲਈ ਸਿੱਖ ਸ਼ਰਧਾਲੂਆਂ ਦਾ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਗੂੰਜ ਵਿੱਚ ਪਾਕਿਸਤਾਨ ਲਈ ਰਵਾਨਾ ਹੋਇਆ।
ਆਪਣਾ ਨਨਕਾਣਾ ਸਾਹਿਬ ਜੀ, ਪਾਕਿਸਤਾਨ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ।
ਪਹਿਲੀ ਵਾਰ ਟਰਾਈ ਕੀਤਾ?
ਹਾਂ, ਪਹਿਲੀ ਵਾਰ, ਪਹਿਲੀ ਪਹਿਲੀ ਵਾਰ ਜਾ ਕੇ।
ਇਕੱਲੇ ਜਾ ਰਹੇ ਕਿ ਪਰਿਵਾਰ ਸਮੇਤ?
ਨਹੀਂ, ਇਕੱਲੇ ਜੀ। ਚਲੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ ਕਿ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹਿਲੀ ਵਾਰੀ ਟਰਾਈ ਕੀਤਾ ਸੀ ਤੇ ਪਹਿਲੀ ਵਾਰੀ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ, ਵੀਜ਼ੇ ਲੱਗ ਗਏ ਆ। ਹੁਣ ਸੰਗਤਾਂ ਦੇ ਨਾਲ ਜਾ ਰਹੇ ਆ। ਗਿਆਰਾਂ ਸੌ ਇੱਕ ਜਿਹੜਾ ਇੱਥੋਂ ਸ਼ਖਸ ਜਾ ਰਿਹਾ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਨਾਮ ਸਿਮਰਨ ਜਪਾਉਂਦੇ ਆਪਣੇ ਚਰਨਾਂ ਨਾਲ ਜੋੜਨ। ਜਿੱਥੇ ਜਿੱਥੇ ਵੀ ਗੁਰੂ ਧਾਮਾਂ ਦੇ ਦਰਸ਼ਨ ਪਾਕਿਸਤਾਨ ਦੇ ਵਿੱਚ ਗੁਰੂ ਸਾਹਿਬ ਜੀ ਨੇ ਚਰਨ ਪਾਏ ਹਨ, ਉਹਨਾਂ ਥਾਵਾਂ ਤੇ ਆਪਾਂ ਪਹੁੰਚ ਕੇ ਗੁਰੂ ਸਾਹਿਬ ਜੀ ਦੇ ਨਤਮਸਤਕ ਹੋਈਏ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਕਿ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਜੋ ਸਾਡੇ ਪੰਜਾਬ ਦੇ ਉੱਤੇ ਗੰਦੀ ਹਨੇਰੀ ਝੁੱਲ ਰਹੀ ਹੈ ਗੰਦੀਆਂ ਸਰਕਾਰਾਂ ਕਰਕੇ, ਉਹਨਾਂ ਵਾਸਤੇ ਜੋ ਸਾਡੇ ਬੰਦੀ ਸਿੰਘ ਹਨ, ਉਹ ਬੜੇ ਚਿਰਾਂ ਤੋਂ ਬੜਾ ਲੰਮਾ ਸਫ਼ਰ ਉਹਨਾਂ ਜੇਲ੍ਹਾਂ ਵਿੱਚ ਗਾਲ ਕੇ ਹੁਣ ਭਾਈ ਅੰਮ੍ਰਿਤਪਾਲ ਜੀ ਨੂੰ ਬਿਨਾਂ ਨਜਾਇਜ਼ ਕਿ ਉਹ ਸੰਗਤਾਂ ਵਾਸਤੇ ਪ੍ਰਚਾਰ ਕਰ ਰਹੇ ਸੀ ਕਿ ਬੱਚਿਆਂ ਨੂੰ ਜਿਹੜੇ ਆ ਨਸ਼ਿਆਂ ਤੋਂ ਦੂਰ ਕਰਨਾ ਵਾ, ਤੇ ਉਹਨਾਂ ਦੀ ਇਹੋ ਹੀ ਜਿਹੜੀ ਆ ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦੇ ਕੇ ਉਹਨਾਂ ਨੂੰ ਕਾਲੇ ਪਾਣੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਗੁਰੂ ਸਾਹਿਬ ਅੱਗੇ ਡੇਲੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਜਿੱਥੇ ਵੀ ਬੰਦੀ ਸਿੰਘ ਹੋਣ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਤੇ ਜਲਦੀ ਤੋਂ ਜਲਦੀ ਰਿਹਾਈਆਂ ਬਖਸ਼ਿਸ਼ ਕਰਕੇ ਪਰਿਵਾਰਾਂ 'ਚ ਭੇਜ ਕੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਅੱਜ ਵਿਸਾਖੀ ਦਾ ਦਿਹਾੜਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਸੱਚ ਦੇ ਪ੍ਰਤੀਕ ਬਣ ਕੇ ਗੁਰੂ ਸਾਹਿਬ ਕਿਰਪਾ ਕਰਨ, ਬੰਦੀ ਸਿੰਘਾਂ ਨੂੰ ਆਪਣੇ ਪਰਿਵਾਰਾਂ 'ਚ ਭੇਜ ਕੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ ਦੇ ਜੋ ਜਥਾ ਜਾ ਰਿਹਾ ਹੈ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਆਪਣੇ ਚਰਨਾਂ ਨੂੰ ਜੋੜਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲਬੀਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਢਿਲਵਾਂ ਤੋਂ ਆਏ।
ਅੱਜ ਜਾ ਰਹੇ ਹੋ ਪਾਕਿਸਤਾਨ ਨੂੰ, ਰਵਾਨਾ ਹੋ ਰਹੇ ਹੋ ਜੀ, ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰੋਗੇ?
ਹਾਂਜੀ ਹਾਂਜੀ। ਨਨਕਾਣਾ ਸਾਹਿਬ ਜਾਣਾ, ਪੰਜਾ ਸਾਹਿਬ, ਡੇਰਾ ਸਾਹਿਬ, ਕਰਤਾਰਪੁਰ ਸਾਹਿਬ, ਸਾਰੇ
ਪੰਜਾ ਸਾਹਿਬ, ਨਨਕਾਣਾ ਸਾਹਿਬ, ਡੇਰਾ ਸਾਹਿਬ, ਕਰਤਾਰਪੁਰ ਸਾਹਿਬ।
ਕਿੰਨੀ
ਜਿੰਨੇ ਵੀ ਗੁਰਦੁਆਰਾ ਸਾਹਿਬ ਉੱਥੇ ਦਰਸ਼ਨ ਕਰਾਂਗੇ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਬਹੁਤ ਖੁਸ਼ੀ ਹੁੰਦੀ ਜੀ, ਪਰਮਾਤਮਾ ਨੇ ਆਪਾਂ ਨੂੰ ਬੁਲਾਇਆ, ਅਸੀਂ ਦਰਸ਼ਨ ਕਰਨ ਵਾਸਤੇ ਜਾਂਦੇ ਪਏ।
ਪਹਿਲੀ ਵਾਰੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ।
ਪਹਿਲੀ ਵਾਰੀ ਚ ਵੀਜ਼ਾ ਆ ਗਿਆ?
ਪਹਿਲੀ ਵਾਰੀ ਚ ਵੀਜ਼ਾ ਆ ਗਿਆ।
ਮਨ ਨੂੰ ਸਕੂਨ ਹੈ?
ਹਾਂਜੀ ਹਾਂਜੀ, ਬਹੁਤ ਬਹੁਤ ਆਨੰਦ।
ਇਕੱਲੇ ਜਾ ਰਹੇ ਹੋ ਜਾਂ ਫੈਮਿਲੀ ਸਮੇਤ?
ਨਹੀਂ, ਅਸੀਂ ਦੋਨੋਂ ਜਾਂਦੇ ਪਏ।
ਅੱਛਾ, ਹਾਂਜੀ।
ਨਛੱਤਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਹਾਂ ਸਰਸੇ ਕੋਲੇ ਪਿੰਡ ਹੈ ਝੋੜ ਰੋਹੀ, ਜ਼ਿਲ੍ਹਾ ਸਰਸਾ, ਹਰਿਆਣਾ।
ਕਿਹੜੀ ਕਿਹੜੀ ਜਗ੍ਹਾ ਜਾ ਰਹੇ ਹੋ?
ਨਨਕਾਣਾ ਸਾਹਿਬ ਜਾ ਰਹੇ ਹਾਂ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਖੁਸ਼ੀ ਦਾ ਕੋਈ ਅੰਤ ਹੈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਐਸਜੀਪੀਸੀ ਦਾ ਐਸਜੀਪੀਸੀ ਦਾ ਸ਼ੁਕਰਾਨਾ ਕਰਨਾ ਚਾਹੋਗੇ ਜੀ?
ਐਸ ਐਸ ਜੀ ਪੀ ਸੀ ਦਾ ਸ਼ੁਕਰਾਨਾ ਵੀ ਕਰਾਂਗੇ, ਪਰ ਸਾਡਾ ਵੀਜ਼ਾ ਉੱਧਰੋਂ ਲੱਗਿਆ, ਦੂਜੀ ਜਿਹੜੀ ਨਵੀਂ ਕਮੇਟੀ ਬਣੀ ਹੈ, ਜਿਹੜੀ ਸਾਡੇ ਬੇਪਸੰਦ ਸੀ, ਪਰ ਉਹਦੇ ਉਹ ਬਣ ਗਈ।
ਜੀ
ਕੀ ਕੀਤਾ ਜਾਵੇ ਹੁਣ, ਫਿਰ ਸਾਨੂੰ ਉਹਦੇ ਅੰਡਰ ਹੀ ਚੱਲਣਾ ਪੈਣਾ ਜਦੋਂ ਬਣ ਗਈ।
ਜੀ
ਪਰ ਸਾਡੇ ਸਾਨੂੰ ਬੇਪਸੰਦ ਸੀ ਉਹ, ਅਸੀਂ ਨਹੀਂ ਚਾਹੁੰਦੇ ਸੀ ਵੀ ਅਲੱਗ ਕਮੇਟੀ ਬਣੇ।
ਜੀ। ਪਹਿਲੀ ਵਾਰੀ ਟਰਾਈ ਕੀਤਾ ਸੀ ਜਾਣ ਦਾ?
ਨਹੀਂ ਨਹੀਂ, ਪਹਿਲਾਂ ਤਿੰਨ ਵਾਰ ਹੋ ਆਏ ਹਾਂ, ਚੌਥੀ ਵਾਰ ਚੱਲੇ ਹਾਂ।
ਅੱਛਾ, ਪਹਿਲਾਂ ਚੌਥੀ ਵਾਰੀ ਚੱਲੇ ਹੋ।
ਹਾਂ ਜੀ।
ਮਨ 'ਚ ਸਕੂਨ ਹੈ ਪੂਰਾ?
ਕੋਈ ਅੰਤ ਹੈ, ਉਮਰ ਹੀ ਵੱਧ ਜਾਂਦੀ ਹੈ। ਅੱਸੀ ਸਾਲ ਦਾ ਹੋ ਗਿਆ ਜੇ, ਤੇਰੇ ਵਰਗਾ ਜਵਾਨ ਆ ਮੈਂ।
ਆਇਆ ਤੇ ਇਕੱਲੇ ਜਾ ਰਹੇ ਹੋ ਜਾਂ ਫੈਮਿਲੀ ਸਮੇਤ?
ਨਹੀਂ, ਇੱਕ ਸਾਥੀ ਮੇਰਾ ਹੋਰ ਹੈ, ਇਕੱਲਾ ਹੀ ਜਾ ਰਿਹਾ। ਹਾਂ ਵੀ ਇਕੱਲਾ ਹੀ ਮੈਂ। ਮੇਰੇ ਤਿੰਨ ਗੁੱਡੀਆਂ ਗੁੱਡੀਆਂ ਵਿਆਹੀਆਂ ਵਰਗੀਆਂ ਵਿਚਾਰੀਆਂ ਆਪਦੇ ਘਰ ਬਾਰ ਦੀਆਂ ਨੇ, ਮੈਂ ਇਸ ਬਸ ਦਰਸ਼ਨ ਮੇਲਾ ਕਰਨ ਤੇ ਹੀ ਹਾਂ।
ਕਿਹੜੀ ਕਿਹੜੀ ਜਗ੍ਹਾ ਤੇ ਦਰਸ਼ਨ ਕਰੋਗੇ ਉੱਥੇ?
ਉੱਥੇ ਸਾਰੇ ਆਪਣਾ ਨਨਕਾਣਾ ਸਾਹਿਬ ਜਾਵਾਂਗੇ, ਜਿੰਨੇ ਗੁਰਦੁਆਰੇ ਸਾਹਿਬ ਨੇ ਸਭ ਦੇ ਦਰਸ਼ਨ ਕਰਾਂਗੇ। ਪੰਜਾ ਸਾਹਿਬ, ਡੇਰਾ ਸਾਹਿਬ, ਕਰਤਾਰਪੁਰ ਸਭ, ਰੋੜੀ, ਆਪਣਾ ਸੱਚਾ ਸੌਦਾ ਸਾਰੇ ਕਰਾਂ।
ਹਾਂਜੀ ਭੱਟੀ ਸਾਹਿਬ, ਵਿਸਾਖੀ ਮੌਕੇ ਨਤਮਸਤਕ ਹੋਣਾ ਹੈ ਹਰਿਮੰਦਰ ਸਾਹਿਬ।
ਆ ਬੜੇ ਭਾਗਾਂ ਵਾਲੇ ਹਾਂ ਜੀ, ਅੱਜ ਵਿਸਾਖੀ ਦਾ ਪਵਿੱਤਰ ਤਿਉਹਾਰ ਹੈ, ਜਿਸ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਅੱਜ ਖਾਲਸੇ ਦੇ ਜਨਮ ਦਿਨ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਬੜੇ ਭਾਗਾਂ ਵਾਲੇ ਕਿ ਅੱਜ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆ ਗੁਰੂ ਨਾਲ ਜੁੜੋ ਜੀ, ਕਿਉਂਕਿ ਜਿਹੜਾ ਸਾਡਾ ਜੀਵਨ ਹੈ ਇਹਨੂੰ ਜੇ ਅਸੀਂ ਸਹੀ ਤਰੀਕੇ ਨਾਲ ਚਲਾਉਣਾ ਤੇ ਗੁਰੂ ਮਹਾਰਾਜ ਦੀਆਂ ਜਿਵੇਂ ਸਿੱਖਿਆਵਾਂ ਨੇ ਉਹਨਾਂ ਤੇ ਅਮਲ ਕਰਨਾ ਚਾਹੀਦਾ। ਸਾਡੇ ਕੋਲ ਤੇ ਅੰਮ੍ਰਿਤਸਰ ਸਿੱਖੀ ਦਾ ਕੇਂਦਰ ਹੈ, ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ ਹੈ ਤੇ ਸਾਰੇ ਅੰਮ੍ਰਿਤਸਰੀ ਭਾਗਾਂ ਵਾਲੇ ਆ ਕਿ ਉਹਨਾਂ ਨੂੰ ਅੰਮ੍ਰਿਤਸਰ 'ਚ ਜਨਮ ਲੈਣ ਦਾ ਮੌਕਾ ਮਿਲਿਆ।
ਤੇ ਇਸ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਗੁਰੂ ਰਾਮਦਾਸ ਦੀ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ, ਦੁਨੀਆ ਭਰ ਤੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ। ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਸਾਨੂੰ ਇੱਥੇ ਰਹਿਣ ਦਾ, ਸਾਨੂੰ ਇੱਥੇ ਕਰਮ ਕਰਨ ਦਾ ਮੌਕਾ ਮਿਲਿਆ। ਕੋਟਨ ਕੋਟ ਧੰਨਵਾਦ ਕਰਦੇ ਹਾਂ ਗੁਰੂ ਸਾਹਿਬ ਦਾ। ਅੱਜ ਬਹੁਤ ਵੱਡਾ ਦਿਨ ਵਿਸਾਖੀ ਦਾ ਦਿਨ ਆ, ਖਾਲਸਾ ਸਾਜਨਾ ਦਿਵਸ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ, ਇਤਿਹਾਸਕ ਗੱਲਾਂ। ਬਾਕੀ ਰੁੱਤ ਬਦਲਦੀ ਆ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਪ੍ਰਵਾਨ ਚੜ੍ਹਦੀਆਂ, ਉਹਨਾਂ ਦੀ ਮਿਹਨਤ ਜਿਹੜੀ ਆ ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਲਿਆਉਂਦੀ ਆ। ਇਹ ਸਾਰੀਆਂ ਹੀ ਗੱਲਾਂ ਪੰਜਾਬ ਦੇ ਨਾਲ ਜੁੜੀਆਂ। ਪੰਜਾਬ ਉਹ ਧਰਤੀ ਆ ਜਿਹੜੀ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਛੋਹ ਪ੍ਰਾਪਤ ਧਰਤੀ ਆ। ਹਰ ਰੁੱਤ ਆਉਂਦੀ ਇੱਥੇ, ਸਾਫ਼ ਪਾਣੀ, ਹਰਿਆਲੀ, ਫਸਲਾਂ, ਖੁਸ਼ ਦਿਲ ਲੋਕ। ਇਸ ਪੰਜਾਬ ਨੂੰ ਸੰਭਾਲਣ ਦੀ ਲੋੜ ਆ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਆਏ ਆ। ਜਿਹੜੀ ਜਿਹੜੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਸੀ ਉਹ ਦਿਲੋਂ, ਤਨੋਂ, ਮਨੋਂ ਇਮਾਨਦਾਰੀ ਦੇ ਨਾਲ ਕੀਤੀ ਆ। ਸਭ ਦੁਨੀਆ ਨੂੰ ਪਤਾ। ਅਰਦਾਸ ਕਰਨ ਆਇਆ, ਗੁਰੂ ਮਹਾਰਾਜ ਸੇਵਾ ਦਿਓ, ਅਸ਼ੀਰਵਾਦ ਦਿਓ। ਤੁਹਾਡੇ ਚਰਨਾਂ 'ਚ ਆਏ ਆ। ਇਸ ਗੁਰੂ ਰਾਮਦਾਸ ਦੀ ਪਵਿੱਤਰ ਨਗਰੀ 'ਚ ਤੁਸੀਂ ਸਾਨੂੰ ਆਪਣਾ ਗੁਜ਼ਰ ਬਸਰ ਕਰਨ ਦਾ ਮੌਕਾ ਦਿੱਤਾ। ਇਹਦੀ ਸੇਵਾ ਸਾਡਾ ਧਰਮ ਆ, ਸਾਡੀ ਜ਼ਿੰਮੇਵਾਰੀ ਆ, ਦਿਲੋਂ ਕਰਨੀ ਚਾਹੁੰਦੇ ਆ। ਜੀਵਨ ਦਾ ਹੋਰ ਕੋਈ ਲਕਸ਼ ਨਹੀਂ ਗਾ, ਇਸ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ, ਇਸ ਪੰਜਾਬ ਦੀ ਸੇਵਾ। ਇਹੀ ਅਰਦਾਸ ਕੀਤੀ ਆ, ਚੜ੍ਹਦੀ ਕਲਾ 'ਚ ਰਵੇ ਪੰਜਾਬ, ਅਸ਼ੀਰਵਾਦ ਦਿਓ, ਮੌਕਾ ਦਿਓ ਕਿ ਅਸੀਂ ਲੋਕਾਂ ਦੀ ਉਹਨਾਂ ਦੇ ਫੇਰ ਚਰਨਾਂ 'ਚ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀਆਂ ਭਾਵਨਾ ਅਨੁਸਾਰ ਸੇਵਾ ਕਰ ਸਕੀਏ। ਇਹੀ ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ ਅਰਦਾਸ ਕੀਤੀ ਹੈ। ਸਭ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਭ ਚੜ੍ਹਦੀ ਕਲਾ 'ਚ ਰਹੋ, ਸੁੱਖ ਸ਼ਾਂਤੀ ਰਵੇ, ਗੁਰੂ ਰਾਮਦਾਸ ਜੀ ਸਭ ਤੇ ਕਿਰਪਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।